ਪੰਜਾਬ ਦੇ 3 ਕਰੋੜ ਲੋਕਾਂ ਨੂੰ ਮੁਬਾਰਕਬਾਦ ਦੇਣ ਜਾ ਰਹੇ ਹਾਂ, ਕਿਉਂਕਿ ਜੋ ਕ੍ਰਾਂਤੀਕਾਰੀ ਕਦਮ ਜੋ ਅੱਜ ਭਗਵੰਤ ਮਾਨ ਸਰਕਾਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਦੂਰ ਅੰਦੇਸ਼ੀ ਨਜ਼ਰ ਨੂੰ ਮੁੱਖ ਰੱਖਦੇ ਹੋਏ ਜੋ ਕ੍ਰਾਂਤੀਕਾਰੀ ਕਦਮ ਅੱਜ ਉਠਾਏ ਨੇ, ਕਿਉਂਕਿ ਲੰਬੇ ਸਮੇਂ ਤੋਂ ਆਪਾਂ ਇਹ ਦੇਖਦੇ, ਸੁਣਦੇ ਔਰ ਭੁਗਤਦੇ ਆਏ ਹਾਂ ਕਿ ਆਮ ਲੋਕਾਂ ਦੀ ਬਹੁਤ ਵੱਡੇ ਪੱਧਰ ਦੇ ਉੱਪਰ ਖੱਜਲ ਖੁਆਰੀ ਹੈ ਜਿਹੜੀ ਉਹ ਤਹਿਸੀਲਾਂ ਦੇ ਵਿੱਚ ਹੁੰਦੀ ਹੈ, ਜਦੋਂ ਕੋਈ ਰੈਵਨਿਊ ਰਿਕਾਰਡ ਦੇ ਨਾਲ ਕੰਮ ਹੁੰਦਾ ਹੈ। ਵੈਸੇ ਤਾਂ ਪਿਛਲੇ 3 ਸਾਲਾਂ ਦੇ ਵਿੱਚ ਹੀ ਬਹੁਤ ਵੱਡੇ ਪੱਧਰ ਦੇ ਉੱਪਰ ਇਹਨਾਂ ਸਾਰੇ ਚੀਜ਼ਾਂ ਨੂੰ ਸਟ੍ਰੀਮਲਾਈਨ ਕੀਤਾ ਜਾ ਚੁੱਕਿਆ, ਪਰ ਅੱਜ ਦਾ ਜੋ ਇਹ ਕਦਮ ਹੈ, ਮੈਂ ਸਮਝਦਾ ਕਿ ਦੇਸ਼ ਦੇ ਇਤਿਹਾਸ ਦੇ ਵਿੱਚ ਇਹ ਕੰਮ ਕਰਨ ਵਾਲਾ, ਇਹ ਮੀਲ ਪੱਥਰ ਸਥਾਪਿਤ ਕਰਨ ਵਾਲਾ ਪੰਜਾਬ ਮੁਲਕ ਦਾ ਪਹਿਲਾ ਸੂਬਾ ਜਿਹੜਾ ਉਹ ਬਣ ਗਿਆ ਕਿ ਜਦ ਜਿੰਨਾ ਰੈਵਨਿਊ ਦੇ ਨਾਲ ਰਿਲੇਟਡ ਕੰਮ ਹੈ, ਚਾਹੇ ਉਹ ਜਮ੍ਹਾਂਬੰਦੀ ਹੈ, ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਰਪਟ ਦਰਜ ਹੈ, ਚਾਹੇ ਉਹ ਫਰਦ ਬਦਰ ਹੈ ਔਰ ਚਾਹੇ ਉਹਦੇ ਜੋ ਟਰੈਕਿੰਗ ਹੈ ਆਪਦੇ ਰੈਵਨਿਊ ਰਿਕਾਰਡ ਦੀ, ਉਹ ਬੰਦਾ ਘਰ ਬੈਠਾ ਉਹ ਆਨਲਾਈਨ ਕਰ ਸਕੇਗਾ। ਆਪਾਂ ਦੇਖਿਆ ਕਿ ਲੋਕਾਂ ਨੂੰ ਬਹੁਤ ਖੱਜਲ ਖੁਆਰੀ ਹੁੰਦੀ ਹੈ ਤਹਿਸੀਲਾਂ ਦੇ ਵਿੱਚ ਜਦੋਂ ਜਮ੍ਹਾਂ ਬੰਦੀ ਕਰਵਾਉਣੀ ਹੁੰਦੀ ਹੈ। ਤਕਰੀਬਨ ਹਰ ਸਾਲ 40 ਲੱਖ ਲੋਕ ਜਮ੍ਹਾਂਬੰਦੀ ਲਈ ਤਹਿਸੀਲ ਜਾਂਦੇ ਨੇ, ਤਹਿਸੀਲਦਾਰਾਂ, ਪਟਵਾਰੀਆਂ ਦੇ ਪਿੱਛੇ ਘੁੰਮਣਾ ਪੈਂਦਾ ਹੈ। ਇਹ ਸਾਰੀਆਂ ਚੀਜ਼ਾਂ, ਇਹ ਸਾਰੀ ਖੱਜਲ ਖੁਆਰੀ ਖਤਮ ਕਰ ਦਿੱਤੀ ਗਈ ਹੈ ਕਿ ਜਦ ਇਹ ਸਾਰੇ ਦਾ ਸਾਰਾ ਪ੍ਰੋਸੈਸ ਹੈ, ਇਹਨੂੰ ਆਨਲਾਈਨ ਕਰ ਦਿੱਤਾ ਗਿਆ ਹੈ। ਬੰਦਾ 541 ਸੇਵਾ ਕੇਂਦਰਾਂ ਦੇ ਵਿੱਚ ਜਾ ਕੇ ਇਹਨਾਂ ਨੂੰ ਅਪਲਾਈ ਕਰ ਸਕਦਾ ਹੈ। ਬੰਦਾ ਖੁਦ ਆਪ ਘਰ ਬੈਠ ਕੇ ਇਹਨਾਂ ਨੂੰ ਆਨਲਾਈਨ ਕਰ ਸਕਦਾ ਹੈ। ਬੰਦਾ ਖੁਦ ਆਪ ਜਿਹਨੂੰ ਇਹ ਕੰਮ ਹੈ, ਉਹ 1076 ਦੇ ਉੱਪਰ ਜੋ ਸੇਵਕ ਸਹਾਇਕ ਨੇ, ਡੋਰ ਸਟੈਪ ਡਿਲੀਵਰੀ ਹੈ, ਉਹਦੇ ਵਿੱਚ 1076 ਡਾਇਲ ਕਰੂਗਾ, ਸੇਵਾ ਸਹਾਇਕ ਉਹਨਾਂ ਦੇ ਘਰੇ ਪਹੁੰਚੂਗਾ, ਸਾਰੇ ਡਾਕੂਮੈਂਟ ਰਿਕਾਰਡ ਨੇ ਜਿਹੜੇ ਉਹ ਲਊਗਾ ਤੇ ਬੱਝਵੇਂ ਦਿਨਾਂ ਦੇ ਵਿੱਚ ਉਹ ਸਰਵਿਸ, ਚਾਹੇ ਉਹ ਇੰਤਕਾਲ ਹੈ, ਚਾਹੇ ਉਹ ਜਮ੍ਹਾਂਬੰਦੀ ਹੈ, ਚਾਹੇ ਉਹ ਫਰਦ ਬਦਰ ਹੈ, ਚਾਹੇ ਉਹ ਰਪਟ ਦਰਜ ਹੈ, ਇਹ ਸਾਰੇ ਦੇ ਸਾਰੇ ਕੰਮ ਬੱਝਵੇਂ ਦਿਨਾਂ ਦੇ ਵਿੱਚ ਲੋਕਾਂ ਦੇ ਘਰੇ ਉਹਨਾਂ ਦੇ ਫੋਨਾਂ ਦੇ ਉੱਪਰ WhatsApp ਦੇ ਜ਼ਰੀਏ ਉਹਨਾਂ ਨੂੰ ਉਹ ਸਰਵਿਸ ਉਹ ਮਿਲ ਜੇਗੀ। ਮੈਂ ਸਮਝਦਾ ਕਿ ਇਹਨਾਂ ਸਰਵਿਸਿਜ਼ ਤੋਂ ਇਲਾਵਾ ਔਰ ਇਹ ਸਾਰੇ ਕੰਮ, ਜਿਵੇਂ ਮੈਂ ਕਿਹਾ ਕਿ ਜਮ੍ਹਾਂਬੰਦੀ ਦੇ ਲਈ ਤਕਰੀਬਨ 40 ਲੱਖ ਲੋਕ ਤਹਿਸੀਲਾਂ ਦੇ ਵਿੱਚ ਧੱਕੇ ਖਾਂਦੇ ਨੇ, ਇੰਤਕਾਲ ਦੇ ਲਈ ਹਰ ਸਾਲ ਤਕਰੀਬਨ 8 ਲੱਖ ਲੋਕ ਇੰਤਕਾਲ ਦੇ ਲਈ ਪਟਵਾਰੀਆਂ ਦੇ ਪਿੱਛੇ ਉਹਨਾਂ ਨੂੰ ਜਾਣਾ ਪੈਂਦਾ ਹੈ। ਇਸੇ ਤਰੀਕੇ ਰਪਟ ਦਰਜ ਔਰ ਫਰਦ ਬਦਰ ਦੇ ਲਈ ਤਕਰੀਬਨ 3 ਲੱਖ, ਯਾਨੀ ਕਿ 51 ਲੱਖ ਲੋਕਾਂ ਦੇ ਜੋ ਇੱਕ ਸਾਲ ਦੇ ਵਿੱਚ ਚੱਕਰ ਤਹਿਸੀਲਾਂ ਦੇ ਵਿੱਚ, ਪਟਵਾਰਖਾਨਿਆਂ ਦੇ ਵਿੱਚ ਲੱਗਦੇ ਸੀਗੇ, ਉਹਨਾਂ ਨੂੰ ਖਤਮ ਕਰਨ ਦਾ ਬੀੜਾ ਜਿਹੜਾ ਉਹ ਅੱਜ ਭਗਵੰਤ ਮਾਨ ਸਰਕਾਰ ਨੇ, ਰੈਵਨਿਊ ਡਿਪਾਰਟਮੈਂਟ ਨੇ, ਜਿਨ੍ਹਾਂ ਦੇ ਮੰਤਰੀ ਮੇਰੇ ਵੀਰ ਹਰਦੀਪ ਸਿੰਘ ਮੁੰਡੀਆਂ ਜੀ ਨੇ, ਇਹਨਾਂ ਨੇ ਪਿਛਲੇ 3-4 ਮਹੀਨਿਆਂ ਤੋਂ ਬਹੁਤ, ਇਹਨਾਂ ਦੇ ਸਾਰੇ ਆਫੀਸਰਸ ਨੇ, ਐਫਸੀਆਰ ਸਾਹਿਬ ਨੇ, ਸੋਨਾਲੀ ਜੀ ਨੇ, ਸਾਰਿਆਂ ਨੇ ਰਲ ਮਿਲ ਕੇ ਬਹੁਤ ਮਿਹਨਤ ਕੀਤੀ, ਜਿਹਦੀ ਵਜ੍ਹਾ ਕਰਕੇ ਇਨਕਲਾਬੀ ਕਦਮ ਨੇ ਅੱਜ ਚੱਕੇ ਜਾ ਰਹੇ ਨੇ। ਇਹਦੇ ਨਾਲ ਜਿੱਥੇ ਲੋਕਾਂ ਦੀ ਖੱਜਲ ਖੁਆਰੀ ਹੈ ਜਿਹੜੀ ਉਹ ਦੂਰ ਹੋਏਗੀ, ਰਿਸ਼ਵਤਖੋਰੀ 100% ਦੂਰ ਹੋਈ, ਕਿਉਂਕਿ ਜਦੋਂ ਕਿਸੇ ਦੇ ਜਾ ਕੇ ਕਿਸੇ ਤਹਿਸੀਲਦਾਰ ਦੇ ਜਾਂ ਪਟਵਾਰੀ ਦੇ ਮੱਥੇ ਹੀ ਨਹੀਂ ਲੱਗਣਾ, ਆਨਲਾਈਨ ਹੀ ਸਾਰਾ ਕੰਮ ਹੋ ਜਾਣਾ, ਜੋ ਰਿਸ਼ਵਤਖੋਰੀ ਹੈ ਉਹ 100% ਖਤਮ ਹੋ ਜਾਏਗੀ। ਜਿੰਨੇ ਡਿਲੇ ਹੁੰਦੇ ਸੀਗੇ ਸਰਵਿਸ ਦੇਣ ਦੇ ਵਿੱਚ, ਉਹ ਖਤਮ ਹੋ ਜਾਣਗੇ। ਇਹ ਸਾਰਾ ਕੰਮ ਔਰ ਇਸ ਤੋਂ ਇਲਾਵਾ ਕਰੋੜਾਂ ਰੁਪਏ ਦੀ ਬੱਚਤ ਸਰਕਾਰ ਦੀ ਔਰ ਲੋਕਾਂ ਦੀ ਜੋ ਖੱਜਲ ਖੁਆਰੀ ਦੇ ਵਿੱਚ ਕਿਰਾਇਆਂ ਨੂੰ ਲਾ ਕੇ ਜਿਹੜੀ ਹੁੰਦੀ ਸੀਗੀ, ਉਹ ਵੀ ਖਤਮ ਹੋ ਜਾਏਗੀ। ਇਸ ਤੋਂ ਇਲਾਵਾ ਬੜਾ ਪ੍ਰੋਸੈਸ ਹੈ ਉਹ ਸਿੰਪਲੀਫਾਈ, ਅਕਾਊਂਟੇਬਿਲਿਟੀ ਸਾਡੀ ਪਾਰਟੀ ਦਾ ਮੇਨ ਮੁੱਖ ਮੁੱਦਾ ਹੈ, ਸਰਕਾਰ ਦਾ ਸਾਡੀ ਦਾ, ਜਿਹਦੀ ਵਜ੍ਹਾ ਕਰਕੇ ਤੁਸੀਂ ਆਨਲਾਈਨ ਜਦੋਂ ਅਪਲਾਈ ਕੀਤਾ, ਉਹਦੇ ਵਿੱਚ ਉਸ ਐਪਲੀਕੇਸ਼ਨ ਦਾ ਸਟੇਟਸ ਹੈ ਜਿਹੜਾ ਉਹ ਰਿਫਲੈਕਟ ਕਰੇਗਾ। ਕਿਸੇ ਨੇ ਤੁਹਾਡੇ ਕੋਲੋਂ ਰਿਸ਼ਵਤ ਤਾਂ ਨਹੀਂ ਮੰਗੀ, ਉਹ ਰਿਫਲੈਕਟ ਕਰੇਗਾ। QR coded certificate ਹੈ ਜਿਹੜਾ, ਜਮ੍ਹਾਂਬੰਦੀ ਹੈ ਜਿਹੜੀ ਔਰ ਇੰਤਕਾਲ ਦੀ ਕਾਪੀ ਹੈ ਜਿਹੜੀ, ਉਹ QR coded ਉਸ ਵਿਅਕਤੀ ਦੇ WhatsApp ਦੇ ਉੱਪਰ ਆ ਜਾਏਗੀ ਤੇ ਉਹਨੂੰ ਉਹ ਦਿਖਾ ਕੇ ਔਰ ਡਿਜੀਟਲੀ ਸਾਈਨਡ ਹੋਏਗੀ, ਯਾਨੀ ਕਿ ਉਹਦਾ ਪ੍ਰਿੰਟ ਆਊਟ ਜਦੋਂ ਬੰਦੇ ਨੇ ਕੱਢ ਲਿਆ ਤੇ ਉਹ ਐਜ਼ ਗੁੱਡ ਐਜ਼ ਕਿ ਜਦੋਂ ਫਿਜ਼ੀਕਲੀ ਜਾ ਕੇ ਤੁਸੀਂ ਕਿਸੇ ਅਫਸਰ ਤੋਂ ਲੈਂਦੇ ਹੋ, ਉਹ ਪ੍ਰੋਸੈਸ ਉਸੇ ਤਰੀਕੇ ਦੇ ਨਾਲ ਉਹਦੀ ਜਿਹੜੀ ਵੈਲਿਊ ਹੈ, ਵੈਲਿਡਿਟੀ ਹੈ ਜਿਹੜੀ, ਉਹ ਮੰਨੀ ਜਾਏਗੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਇਲਾਵਾ ਇੱਕ ਹੋਰ ਨਵਾਂ ਇਨੀਸ਼ੀਏਟਿਵ ਜੋ ਰੈਵਨਿਊ ਡਿਪਾਰਟਮੈਂਟ ਨੇ, ਭਗਵੰਤ ਮਾਨ ਸਰਕਾਰ ਨੇ ਲਿਆ ਕਿ ਤੁਸੀਂ ਦੁਨੀਆ ਦੇ ਕਿਸੇ ਕੋਨੇ ਦੇ ਵਿੱਚ ਬੈਠ ਕੇ ਤੁਸੀਂ ਆਪਣਾ ਰੈਵਨਿਊ ਰਿਕਾਰਡ ਹੈ ਜਿਹੜਾ ਉਹ ਚੈੱਕ ਕਰ ਸਕਦੇ ਹੋ। ਜੇ ਕਿਤੇ ਤੁਹਾਡੇ ਰੈਵਨਿਊ ਰਿਕਾਰਡ ਦੇ ਵਿੱਚ ਕੋਈ ਤਬਦੀਲੀ ਹੋ ਰਹੀ ਹੈ ਤੇ ਜੇ ਤੁਸੀਂ ਸਬਸਕ੍ਰਾਈਬ ਕੀਤਾ ਹੋਇਆ ਤੇ ਉਹ ਤਬਦੀਲੀ ਤੁਹਾਨੂੰ ਨੋਟੀਫਾਈ ਹੋਏਗੀ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹੇਰਾਫੇਰੀ, ਕੋਈ ਵੀ ਤੁਹਾਡੇ ਪਲਾਟ ਦੇ, ਤੁਹਾਡੀ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਵਾਲੀ ਗੱਲ ਹੈ ਜਿਹੜੀ, ਉਹ ਨਾ ਹੋਵੇ। ਮੈਂ ਸਮਝਦਾ ਕਿ ਇਹਦੇ ਨਾਲ ਜਿਹੜੀ ਲਿਟੀਗੇਸ਼ਨ ਹੈ, ਜੋ ਲੜਾਈ ਝਗੜੇ ਨੇ, ਜੋ ਕੋਰਟ ਕੇਸਿਸ ਨੇ, ਉਹ ਵੀ ਬਹੁਤ ਵੱਡੇ ਪੱਧਰ ਤੱਕ ਉਹ ਸਾਰੇ ਦੇ ਸਾਰੇ ਜਿੰਨੇ ਜਿਹੜੇ ਉਹ ਖਤਮ ਹੋ ਜਾਣਗੇ। ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਪ੍ਰੋਸੈਸ ਨੇ ਜਿਹੜੇ ਇਹ ਆਨਲਾਈਨ ਕਰ ਦਿੱਤੇ ਗਏ ਨੇ। ਬੱਝਵੇਂ ਦਿਨਾਂ ਦੇ ਵਿੱਚ ਇਹ ਕੰਮ ਨੇ ਜਿਹੜੇ ਉਹ ਸਾਰੇ ਦੇ ਸਾਰੇ ਹੋਣਗੇ। ਸੋ ਮੈਂ ਸਮਝਦਾ ਕਿ ਇੱਕ ਇਨਕਲਾਬੀ ਕਦਮ ਹੈ ਜਿਹੜਾ ਉਹ ਅੱਜ ਭਗਵੰਤ ਮਾਨ ਸਰਕਾਰ ਨੇ ਲਿਆ, ਜਿਹਦੇ ਨਾਲ ਕਰੋੜਾਂ ਲੋਕਾਂ ਦੀ ਜੋ ਖੱਜਲ ਖੁਆਰੀ ਹੁੰਦੀ ਸੀਗੀ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਤਹਿਸੀਲਾਂ ਦੇ ਵਿੱਚ ਜਾ ਕੇ, ਉਹ ਖਤਮ ਹੋ ਜਾਏਗੀ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੋਹਾਲੀ ਦੇ ਵਿੱਚ ਜੋ ਰਜਿਸਟਰੀ ਦਾ ਪ੍ਰੋਸੈਸ ਹੈ ਉਹ ਵੀ ਬੜਾ ਸਿੰਪਲੀਫਾਈ ਕਰ ਦਿੱਤਾ ਗਿਆ ਤੇ ਉਹਨੂੰ ਵੀ ਬੜੀ ਜਲਦੀ ਹੀ 15 ਜੁਲਾਈ ਤੋਂ ਪੂਰੇ ਪੰਜਾਬ ਦੇ ਵਿੱਚ ਇੰਪਲੀਮੈਂਟ ਕਰ ਦਿੱਤਾ ਜਾਊਗਾ, ਜਦ ਤੁਸੀਂ ਜ਼ਿਲ੍ਹੇ ਦੀ ਕਿਸੇ ਵੀ ਤਹਿਸੀਲ ਦੇ ਵਿੱਚ ਜਾ ਕੇ ਤੁਸੀਂ ਰਜਿਸਟਰੀ ਕਰ ਸਕੋਗੇ।
ਔਰ ਆਨਲਾਈਨ ਤੁਸੀਂ ਰਜਿਸਟਰੀ ਜਿਹੜੀ ਉਹ ਲਿਖ ਸਕੋਗੇ, ਖੁਦ ਆਪ ਲਿਖ ਸਕੋਗੇ, ਆਨਲਾਈਨ ਪੇਮੈਂਟ ਜਿਹੜੀ ਉਹ ਟ੍ਰਾਂਸਫਰ ਹੋ ਜਾਏਗੀ। ਬੜੇ ਕੰਮ ਨੂੰ ਸਾਰੇ ਨੂੰ ਸਿੰਪਲੀਫਾਈ ਜਿਹੜਾ ਉਹ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਜੋ ਸਾਡੇ ਗੁੱਡ ਗਵਰਨੈਂਸ ਡਿਪਾਰਟਮੈਂਟ ਵੱਲੋਂ ਪਹਿਲਾਂ ਹੀ ਲੋਕਾਂ ਦੀ ਸਹੂਲਤ ਦੇ ਲਈ ਜੋ ਡਿਜੀਟਲੀ ਸਾਈਨਡ ਤਕਰੀਬਨ 90 ਲੱਖ ਸਰਟੀਫਿਕੇਟ, ਮੁਲਕ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ ਕਿ 90 ਲੱਖ, ਚਾਹੇ ਕੋਈ ਰੈਜ਼ੀਡੈਂਸ ਸਰਟੀਫਿਕੇਟ ਹੈ, ਚਾਹੇ ਕੋਈ ਡੈਥ ਬਰਥ ਸਰਟੀਫਿਕੇਟ ਨੇ, 90 ਲੱਖ ਸਰਟੀਫਿਕੇਟ ਉਹ ਜਾਰੀ ਕੀਤੇ ਜਾ ਚੁੱਕੇ ਨੇ। ਇਸ ਤੋਂ ਇਲਾਵਾ ਜੋ ਸੇਵਾ ਕੇਂਦਰਾਂ ਦੇ ਵਿੱਚ ਵੀ ਜੋ ਪੈਂਡੈਂਸੀ ਹੈ, ਜਿਹੜੀ ਕਿ ਸਾਡੀ ਸਰਕਾਰ ਬਣਨ ਤੋਂ ਪਹਿਲਾਂ ਜੂਨ ਜੁਲਾਈ 2021 ਦੇ ਵਿੱਚ 27-28% ਹੁੰਦੀ ਸੀ ਬਿਯੋਂਡ ਟਾਈਮਲਾਈਨ, ਯਾਨੀ ਕਿ ਨਿਰਧਾਰਿਤ ਦਿਨਾਂ ਤੋਂ ਉੱਪਰ 27-28% ਹੁੰਦੀ ਸੀਗੀ, ਉਹ ਅੱਜ ਮਹਿਜ਼ 0.1% ਰਹਿ ਗਈ ਹੈ, ਜਿਹੜੀ ਕਿ ਲੋਐਸਟ ਇਨ ਦਾ ਕੰਟਰੀ ਹੈ। ਸੋ ਮੈਂ ਸਮਝਦਾ ਕਿ ਸਾਰੇ ਦੇ ਸਾਰੇ ਰਿਫਾਰਮਸ ਨੇ ਜਿਹੜੇ ਕ੍ਰਾਂਤੀਕਾਰੀ ਉਪਰਾਲੇ, ਕ੍ਰਾਂਤੀਕਾਰੀ ਰਿਫਾਰਮਸ ਨੇ ਜਿਹੜੇ, ਇਹ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਉਸ ਸੋਚ ਨੂੰ ਕਿ ਲੋਕਾਂ ਨੂੰ ਘਰ ਬੈਠੇ ਸਰਵਿਸ ਦੇਣਾ ਸਰਕਾਰ ਦੀ ਜ਼ਿੰਮੇਵਾਰੀ ਹੈ, ਉਹਦੇ ਤਹਿਤ ਉਸ ਟੀਚੇ ਨੂੰ ਮੁੱਖ ਰੱਖਦੇ ਹੋਏ ਭਗਵੰਤ ਮਾਨ ਸਰਕਾਰ ਪਿਛਲੇ ਲੰਬੇ ਸਮੇਂ ਤੋਂ ਕੰਮ ਕਰ ਰਹੀ ਹੈ ਤੇ ਜਿਹਦਾ ਅੱਜ ਮੈਂ ਸਮਝਦਾ ਕਿ ਇੱਕ ਬਹੁਤ ਵੱਡਾ ਮੀਲ ਪੱਥਰ ਹੈ ਜਿਹੜਾ ਕਿ ਅੱਜ ਪੂਰੇ ਮੁਲਕ ਦੇ ਵਿੱਚ ਸ਼ਾਇਦ ਪਹਿਲੀ ਵਾਰੀ ਕਿਸੇ ਸਟੇਟ ਦੇ ਵਿੱਚ ਸ਼ੁਰੂਆਤ ਕੀਤੀ ਗਈ, ਗੱਡਿਆ ਗਿਆ, ਉਹ ਪੰਜਾਬ ਦੇ ਵਿੱਚ। ਸੋ ਸਾਰੇ ਪੰਜਾਬ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਮੁਬਾਰਕਬਾਦ। ਮੈਂ ਬੇਨਤੀ ਕਰੂੰਗਾ ਮੇਰੇ ਸਤਿਕਾਰਯੋਗ ਸਾਥੀ, ਮੇਰੇ ਵੀਰ ਹਰਦੀਪ ਸਿੰਘ ਜੀ ਮੁੰਡੀਆਂ, ਰੈਵਨਿਊ ਦੇ ਜੋ ਮਿਨਿਸਟਰ ਨੇ, ਕਿ ਜਿਨ੍ਹਾਂ ਦੇ ਮਹਿਕਮੇ ਨੇ ਸਾਰੇ ਉਪਰਾਲੇ ਕੀਤੇ ਨੇ ਇਹਨਾਂ ਔਰ ਸਾਡੇ ਮਹਿਕਮੇ ਦੇ, ਇਹ ਤੁਹਾਡੇ ਨਾਲ ਦੇ ਮੁਖਾਤਬ ਹੋਣਗੇ।
ਸਭ ਤੋਂ ਪਹਿਲਾਂ ਆਪ ਸਭ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ, ਜਿਨ੍ਹਾਂ ਨੇ ਬਹੁਤ ਵਿਸਤਾਰ ਨਾਲ ਅੱਜ ਜੋ ਈਜੀ ਜਮ੍ਹਾਂਬੰਦੀ ਸਾਡੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜੀ ਆਨਲਾਈਨ ਸੇਵਾਵਾਂ ਚਾਲੂ ਕੀਤੀਆਂ ਗਈਆਂ। ਸਾਡੇ ਨਾਲ ਮਿਨਿਸਟਰ HarbhajanSinghETO ਸਾਹਿਬ, ਸਰਦਾਰ ਕੁਲਦੀਪ ਸਿੰਘ ਧਾਲੀਵਾਲ ਮਿਨਿਸਟਰ ਸਾਹਿਬ, ਸਾਡੇ FCR ਸਾਹਿਬ ਅਨੁਰਾਗ ਵਰਮਾ ਜੀ, ਸੋਨਾਲੀ ਮੈਡਮ ਤੇ ਤੁਸੀਂ ਸਾਰੇ ਭਰਾਵਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਜਿਹੜਾ ਅੱਜ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਈਜੀ ਜਮ੍ਹਾਂਬੰਦੀ, ਜਿਹੜੀ ਕਿ ਨਾ ਦੇਰੀ ਨਾ ਭ੍ਰਿਸ਼ਟਾਚਾਰ, ਜਿਹੜਾ ਅੱਜ ਤੱਕ ਦੇ ਪੰਜਾਬ ਦੇ ਲੋਕਾਂ ਨੂੰ ਖੱਜਲ ਖੁਆਰੀ ਹੁੰਦੀ ਸੀ, ਸੋ ਨਿਰੰਤਰ ਸੇਵਾਵਾਂ ਜਿਹੜੀਆਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ, ਤਾਂ ਜੋ ਪੰਜਾਬ ਦੇ ਲੋਕਾਂ ਨੂੰ ਸੁਖਾਲੀਆਂ ਸੇਵਾਵਾਂ ਦਿੱਤੀਆਂ ਜਾਣ। ਸੋ ਮੈਂ ਅੱਜ ਦੇ, ਕਿਉਂਕਿ ਸਾਡੇ ਪ੍ਰਧਾਨ ਜੀ ਨੇ, ਅਮਨ ਅਰੋੜਾ ਜੀ ਨੇ ਬਹੁਤ ਵਿਸਤਾਰ ਨਾਲ ਦੱਸਤਾ, ਤੇ ਮੈਂ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਕਿ ਹੁਣ ਜਿਹੜਾ ਚਾਹੇ ਫਰਦ ਹੋਵੇ, ਚਾਹੇ ਇੰਤਕਾਲ ਹੋਵੇ, ਜਮ੍ਹਾਂਬੰਦੀ ਹੋਵੇ, ਜਿਹੜਾ ਆਪਣੇ WhatsApp ਦੇ ਰਾਹੀਂ ਸਾਨੂੰ ਸਾਰੇ ਮੈਸੇਜ ਮਿਲ ਜਾਣਗੇ, ਅਸੀਂ ਉੱਤੇ ਕਰ ਸਕਦੇ ਹਾਂ, ਆਪਣੀ ਫਰਦ ਕਢਵਾ ਸਕਦੇ ਹਾਂ। ਸੋ ਬਹੁਤ ਮਿਹਨਤ ਨਾਲ ਸਾਡੇ ਅਫਸਰਾਂ ਨੇ, ਅਨੁਰਾਗ ਵਰਮਾ ਜੀ ਹੁਣਾਂ ਨੇ ਕਾਫੀ ਮਿਹਨਤ ਨਾਲ ਪਹਿਲਾਂ ਮੋਹਾਲੀ ਵਿਖੇ ਇਹ ਚਾਲੂ ਹੋਇਆ, ਹੁਣ ਅੰਮ੍ਰਿਤਸਰ ਵਿਖੇ ਚਾਲੂ ਹੋਇਆ।
ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਹੀ ਪੂਰੇ ਪੰਜਾਬ ਵਾਸੀਆਂ ਨੂੰ ਜਿਹੜੀ ਸੁਖਾਲੀ, ਸਭ ਤੋਂ ਆਸਾਨ ਸੇਵਾਵਾਂ ਜਿਹੜੀਆਂ ਮਿਲਣ ਜਾ ਰਹੀਆਂ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਡੇ ਪਾਰਟੀ ਸੁਪਰੀਮੋ ਜੀ ਜੋ ਮੁੱਖ ਮਹਿਮਾਨ ਬਣ ਕੇ ਆਏ। ਸੋ ਅੱਜ ਜਿਹੜੇ ਪੰਜਾਬ ਦੇ ਲੋਕਾਂ ਨੂੰ ਇੰਨੀਆਂ ਵੱਡੀਆਂ ਸੇਵਾਵਾਂ ਬੜੇ ਆਸਾਨੀ ਤਰੀਕੇ ਨਾਲ ਜਿਹੜੇ ਮਿਲ ਸਕਣ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ, ਕਿਉਂਕਿ ਪ੍ਰਧਾਨ ਜੀ ਨੇ ਪੂਰੀ ਵਿਸਥਾਰ ਨਾਲ, ਡਿਟੇਲ ਨਾਲ ਦੱਸਤਾ, ਮੈਂ ਆਪ ਸਭ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੰਤਰੀ ਸਾਹਿਬ, ਇੱਕ ਲਾਲ ਲਕੀਰ ਜਾਂ ਲਾਲ ਡੋਰੇ ਦੀ ਜਿਹੜੀ ਜ਼ਮੀਨ, ਉਹਨਾਂ ਦੀ ਰਜਿਸਟਰੀ ਦੀ ਗੱਲ ਇੱਕ ਵਾਰੀ ਸਰਕਾਰ ਨੇ ਕੀਤੀ ਸੀ, ਉਹ ਕਦੋਂ ਤੱਕ ਹੋਏਗੀ? ਕਿਉਂਕਿ ਉਹਨਾਂ ਦੀ ਰਜਿਸਟਰੀ ਹੋ ਜਾਂਦੀ, ਉਹਨਾਂ ਨੂੰ ਜਮ੍ਹਾਂਬੰਦੀ ਜਾਂ ਜਿਹੜੀ ਫਰਦ ਵਗੈਰਾ ਉਹਨਾਂ ਨੂੰ ਨਹੀਂ ਮਿਲਦੀ। ਕਈ ਐਸੇ ਸ਼ਹਿਰ ਹੈਗੇ ਆ, ਸ਼ਹਿਰ ਜਿਵੇਂ ਅੰਮ੍ਰਿਤਸਰ ਦੀ ਗੱਲ ਕਰ ਲਈਏ, ਅੰਦਰੂਨ ਸ਼ਹਿਰ ਜਿਹੜਾ ਲਾਲ ਲਕੀਰ ਚ ਆਉਂਦਾ, ਰਜਿਸਟਰੀ ਹੁੰਦੀ ਉਹਨਾਂ ਦੀ, ਲੇਕਿਨ ਨਾ ਉਹਨਾਂ ਦੀ ਜਮ੍ਹਾਂਬੰਦੀ ਹੁੰਦੀ ਹੈ, ਨਾਲ ਕਾਰਪੋਰੇਸ਼ਨ ਕੋਲੋਂ ਉਹਨਾਂ ਨੂੰ ਕੁਝ ਮਿਲਦਾ। ਲੋਨ ਵਗੈਰਾ ਲੈਣ ਲਈ ਲੋਕਾਂ ਨੂੰ ਕਾਫੀ ਦਿੱਕਤਾਂ ਆਉਂਦੀਆਂ।
ਨਹੀਂ, ਹੋਣੀ ਹੈ ਜੀ, ਰਜਿਸਟਰੀਆਂ ਹੋ ਰਹੀਆਂ ਪਰ
ਰਜਿਸਟਰੀ ਹੋ ਰਹੀ ਹੈ, ਲੇਕਿਨ ਜਮ੍ਹਾਂਬੰਦੀ ਨਹੀਂ ਹੋ ਰਹੀ ਉਹਨਾਂ ਦੀ, ਲਾਲ ਡੋਰਾ ਜਿਹੜਾ ਉਹਨਾਂ ਦਾ ਇੰਤਕਾਲ ਨਹੀਂ ਹੁੰਦਾ।
ਨਹੀਂ, ਹੁਣ ਸ਼ੁਰੂਆਤ, 2 ਮਿੰਟ ਆ ਜਾਓ। ਮੈਂ ਕਦੇ
ਜਿਹੜੀ ਜਮ੍ਹਾਂਬੰਦੀ ਹੈ, ਅੰਗਰੇਜ਼ ਦੇ ਟਾਈਮ ਤੋਂ ਹੀ ਬਣੀ ਹੈ। ਤੋਂ ਅੰਗਰੇਜ਼ ਨੇ ਜਿੱਥੇ ਲੈਂਡ ਤੇ ਰੈਵਨਿਊ ਲੈਣਾ ਸੀ, ਭੂ ਮਾਲੀਆ ਲੈਣਾ ਸੀ, ਜ਼ਮੀਨਾਂ ਜਿਹੜੀਆਂ ਕਾਸ਼ਤ ਹੁੰਦੀਆਂ ਸੀ ਉਹਨਾਂ ਦੀਆਂ ਹੀ ਜਮ੍ਹਾਂਬੰਦੀਆਂ ਬਣਾਈਆਂ ਸੀ ਤੇ ਜਿਹੜਾ ਆਬਾਦੀ ਵਾਲਾ ਵਸੋਂ ਸੀ ਉਹਨੂੰ ਇੱਕੋ ਹੀ ਨੰਬਰ, ਆਬਾਦੀ ਦੇ ਦਾ ਨੰਬਰ ਦੇ ਦਿੰਦੇ ਸੀ। ਤੋਂ ਹੁਣ ਸਰਕਾਰ ਨੇ ਮੇਰਾ ਘਰ ਮੇਰਾ ਮਾਨ ਇੱਕ ਪ੍ਰੋਜੈਕਟ ਸ਼ੁਰੂ ਕੀਤਾ ਹੈਗਾ, ਬਟ ਜਿਵੇਂ ਤੁਸੀਂ ਜਾਣਦੇ ਹੋ, ਜਮ੍ਹਾਂਬੰਦੀਆਂ ਬਣਾਉਣ ਦਾ ਪ੍ਰੋਸੈਸ, ਕੰਸੋਲੀਡੇਸ਼ਨ ਦਾ ਪ੍ਰੋਸੈਸ ਬਹੁਤ ਲੰਬਾ ਤੇ ਵੱਡਾ ਪ੍ਰੋਸੈਸ ਸੀ, ਬਟ ਇੱਕ ਇੰਪੋਰਟੈਂਟ ਚੀਜ਼ ਹੈ ਕਿ ਉਸ ਚੀਜ਼ ਦੀ ਸ਼ੁਰੂਆਤ ਕੀਤੀ ਗਈ ਹੈ।
ਕਦੋਂ ਤੱਕ ਹੋ ਜਾਏਗਾ? ਕਿਉਂਕਿ ਲੋਕਾਂ ਨੂੰ ਜਮ੍ਹਾਂਬੰਦੀ ਨਹੀਂ ਮਿਲਦੀ, ਫਰਦ ਨਹੀਂ ਮਿਲਦੀ, ਉਹਦੇ ਕਾਰਨ ਕਾਫੀ ਦਿੱਕਤਾਂ ਆ ਰਹੀਆਂ।
ਜਲਦੀ ਹੋ ਜਾਏਗਾ ਜੀ, ਜਲਦੀ।
ਇਹਨੂੰ ਹੁਣ ਸ਼ੁਰੂ ਕੀਤਾ ਹੈ, ਇਹਨੂੰ ਛੇਤੀ ਹੀ ਕਰਾਂਗੇ, ਸਾਲ ਦੇ ਵਿੱਚ ਕਰਨ ਦੀ ਕੋਸ਼ਿਸ਼ ਕਰਾਂਗੇ। ਬਟ ਇਹ ਹੈ ਕਿ ਜਿਸ ਚੀਜ਼ ਨੂੰ 75 ਸਾਲ ਤੋਂ ਅਣਗੌਲਿਆ ਕੀਤਾ ਗਿਆ ਸੀਗਾ, ਉਸ ਦੀ ਹੁਣ ਸ਼ੁਰੂਆਤ ਕੀਤੀ ਗਈ ਹੈ।
ਇੱਕ ਅਰੋੜਾ ਜੀ, ਭ੍ਰਸ਼ਟਾਚਾਰ ਦੀ ਗੱਲ ਕੀਤੀ ਤੁਸੀਂ, ਜਮ੍ਹਾਂਬੰਦੀ ਜਿਹੜਾ ਰਜਿਸਟਰੀ ਹੋਏਗੀ, ਰਜਿਸਟਰੀ ਤੋਂ ਪਹਿਲੇ ਇੱਕ ਐਨਓਸੀ ਹੈ ਕਾਰਪੋਰੇਸ਼ਨ ਦੇ ਵਿੱਚ, ਉਹ ਐਨਓਸੀ ਨਹੀਂ ਜਾਰੀ ਹੁੰਦੀ। ਐਨਓਸੀ ਜਿਹੜੀ ਹੈ, ਲੋਕ ਇਲਜ਼ਾਮ ਲਾ ਰਹੇ ਨੇ ਕਿ ਉਹ ਪੈਸੇ ਤੋਂ ਬਿਨਾਂ ਐਨਓਸੀ ਨਹੀਂ ਦਿੰਦੇ ਕਾਰਪੋਰੇਸ਼ਨ। ਉਹਦੇ ਉੱਤੇ ਕਿੰਨਾ ਕੁ ਤੁਸੀਂ ਉਹ ਕਾਰਵਾਈ ਕਰ ਰਹੇ ਹੋ? ਕਿਉਂਕਿ ਐਨਓਸੀ ਤੋਂ ਬਿਨਾਂ
ਤੁਸੀਂ ਕਹਿਤਾ ਸੀਗਾ ਵੀ ਐਨਓਸੀ ਜਿਹੜੀ ਹੈ ਕੈਂਸਲ ਕਰ ਦਿੱਤੀ ਗਈ ਹੈ, ਪਰ ਉੱਤੇ ਕੋਈ ਨੋਟੀਫਿਕੇਸ਼ਨ ਨਹੀਂ ਹੈ।
ਪਰ ਹਜੇ ਤੱਕ ਐਨਓਸੀ ਜਿਹੜੀ ਹੈ ਉਸੇ ਤਰ੍ਹਾਂ ਹੀ ਚੱਲ ਰਹੀ।
ਉਹਦੀ ਜਿਹੜੀ ਸਾਰੀ ਧਾਂਦਲੀ ਜਿਹੜੀ ਹੈ ਵਸੀਕੇ ਕਰਦੇ ਸੀ, ਵਸੀਕਾ ਦੀ ਮਿਲੀ ਭੁਗਤ ਨਾਲ ਰਜਿਸਟਰੀਆਂ ਹੁੰਦੀਆਂ ਸੀਗੀਆਂ, ਉਹ ਸਾਰੀ ਕਮਾਈ ਕਰਦੇ ਸੀਗੇ।
ਨਹੀਂ, ਜਿਹੜੀ ਪੰਜਾਬ ਸਰਕਾਰ ਵੱਲੋਂ ਐਨਓਸੀ ਖਤਮ ਹੋਈ ਹੈ, ਉਹ ਪੁੱਡਾ, ਗਲਾਡਾ ਜਾਂ ਜਿਹੜੇ ਇਲੀਗਲ ਕਲੋਨੀਆਂ ਕੱਟਦੇ ਸੀ, ਉੱਥੇ ਬਹੁਤ ਸਾਰੇ ਪੰਜਾਬ ਦੇ ਲੋਕ ਵਿਚਾਰੇ ਭੋਲੇ ਭਾਲੇ ਲੋਕ ਜਿਹਨੂੰ ਆਪਣਾ ਪਲਾਟ ਲੈ ਕੇ ਆਪਣਾ ਘਰ ਬਣਾਉਣਾ ਚਾਹੁੰਦੇ ਸੀ, ਉਹਨਾਂ ਲੋਕਾਂ ਨੂੰ ਬਹੁਤ ਵੱਡੀ ਪਰੇਸ਼ਾਨੀ ਆਉਂਦੀ ਸੀ। ਰਜਿਸਟਰੀਆਂ ਨਹੀਂ ਹੋ ਰਹੀਆਂ ਸੀ, ਲੋਨ ਨਹੀਂ ਹੋ ਰਿਹਾ ਸੀ, ਉਹਨਾਂ ਨੂੰ ਨਾ ਪਾਣੀ ਦਾ ਕਨੈਕਸ਼ਨ ਮਿਲਦਾ ਸੀ, ਨਾ ਬਿਜਲੀ ਦਾ ਕਨੈਕਸ਼ਨ ਮਿਲਦਾ ਸੀ। ਉਹ ਜਿਹੜੇ 500 ਗਜ ਦੇ ਛੋਟੇ ਪਲਾਟਾਂ ਨੂੰ ਉਹ ਜਿਹੜੀ ਸੇਵਾ ਸ਼ੁਰੂ ਕੀਤੀ ਗਈ ਸੀ ਅਤੇ ਉਹਦੇ 'ਤੇ ਆਲਰੇਡੀ ਰਜਿਸਟਰੀਆਂ ਹੋ ਰਹੀਆਂ ਅਤੇ ਕੋਈ ਵੀ ਤਹਿਸੀਲਦਾਰ ਐਨਓਸੀ ਨਹੀਂ ਮੰਗ ਰਿਹਾ। ਜਿਹੜੇ 500 ਗਜ ਤੋਂ ਪਲੱਸ ਪਲਾਟ ਆ, ਉਹਨਾਂ ਨੂੰ ਐਨਓਸੀ ਮੰਗੀ ਜਾਂਦੀ ਹੈ। ਜਿਹੜੀ ਕਾਰਪੋਰੇਸ਼ਨ ਦੀ ਐਨਓਸੀ ਦੀ ਗੱਲ ਕਰੀਏ, ਸੋ ਜਦੋਂ ਜਿਹੜਾ ਵੀ ਧਿਆਨ ਦੇ ਵਿੱਚ ਆਊਗਾ, ਜਿਹੜਾ ਬੰਦਾ NOC ਦੇ ਜਾਂ ਰਿਸ਼ਵਤ ਮੰਗਦਾ ਜਾਂ ਜਿਵੇਂ ਭ੍ਰਿਸ਼ਟਾਚਾਰ ਦੀ ਗੱਲ ਕੀਤੀ, ਉਹਦੇ 'ਤੇ ਤੁਰੰਤ ਕਾਰਵਾਈ ਕਰਾਂਗੇ। ਪਰ NOC ਸਾਰੇ, ਚਾਹੇ ਉਹ ਪੁੱਡਾ ਦੀ ਹੋਵੇ, ਗਲਾਡਾ ਦੀ ਹੋਵੇ, ਗਮਾਡਾ ਦੀ ਹੋਵੇ, ਚਾਹੇ ADA ਦੀ, JDA ਦੀ, ਜੇ ਕਾਰਪੋਰੇਸ਼ਨ ਦੀ, ਉਹਦੇ 'ਤੇ ਬਹੁਤ ਸਾਰੀਆਂ ਸੇਵਾਵਾਂ ਜਿਹੜੀਆਂ ਬੜੀਆਂ ਆਸਾਨ ਕੀਤੀਆਂ ਗਈਆਂ, ਪਾਰਦਰਸ਼ੀ ਤਰੀਕੇ ਨਾਲ ਕੀਤੀਆਂ ਗਈਆਂ। ਜੇ ਕਿਤੇ ਵੀ ਪ੍ਰੋਬਲਮ ਹੈ, ਉਹ ਸਾਡੇ ਧਿਆਨ 'ਚ ਲਿਆਓ। ਉਸ ਸ਼ਹਿਰ ਦੇ ਉੱਤੇ ਜਿਹੜਾ ਵੀ ਮੁਲਾਜ਼ਮ ਇਹੋ ਜਿਹੀ ਗਲਤੀ ਕਰਦਾ, ਲੋਕਾਂ ਨੂੰ ਤੰਗ ਪਰੇਸ਼ਾਨ ਕਰਦਾ, ਕਿਉਂਕਿ ਅਸੀਂ ਸਾਰੀਆਂ ਸੇਵਾਵਾਂ ਪੰਜਾਬ ਦੇ ਲੋਕਾਂ ਨੂੰ ਸੁਖਾਲੀਆਂ ਕੀਤੀਆਂ ਗਈਆਂ, ਪੰਜਾਬ ਦੇ ਲੋਕਾਂ ਨੂੰ ਉਹਦੀਆਂ ਹਰ ਸੇਵਾਵਾਂ ਜਿਹੜੀਆਂ ਆਸਾਨੀ ਨਾਲ ਮਿਲ ਸਕਣ, ਤੇ ਜੇ ਕੋਈ ਇਹੋ ਜਿਹਾ ਮੁਲਾਜ਼ਮ ਗਲਤੀ ਕਰੂਗਾ, ਉਹਦੇ 'ਤੇ ਅਸੀਂ ਕਾਰਵਾਈ ਕਰਾਂਗੇ।
ਚਲੋ, ਓਕੇ ਜੀ।
ਮੰਤਰੀ ਸਾਹਿਬ, ਇੱਕ ਹੋਰ।
ਸਾਰੀ ਖੱਜਲ ਖੁਆਰੀ ਜੋ ਤੁਸੀਂ ਕਹਿ ਰਹੇ ਹੋ, ਤੁਹਾਡੇ ਜੋ ਅਸੀਂ ਪਹਿਲਾਂ ਐਕਸਪਲੇਨ ਕਰਕੇ ਹਟੇ ਔਰ ਜੋ ਕੇਜਰੀਵਾਲ ਸਾਹਿਬ ਔਰ ਮਾਨ ਸਾਹਿਬ ਨੇ ਅੱਜ ਲਾਂਚ ਕੀਤੀ ਹੈ, ਤੁਹਾਡੇ ਇਸ਼ੂ ਦਾ, ਤੁਹਾਡੇ ਸਵਾਲ ਦਾ ਉਹੀ ਜਵਾਬ ਸੀਗਾ ਕਿ ਤੁਹਾਨੂੰ ਪਟਵਾਰੀ ਜਿੱਥੇ ਮਰਜ਼ੀ ਹੋਵੇ, ਡਜ਼ਨਟ ਮੇਕ ਅ ਡਿਫਰੈਂਸ। ਪਟਵਾਰੀ ਦੀ ਲੋੜ ਹੀ ਨਹੀਂ ਰਹਿਣੀ ਹੈਗੀ ਜਦੋਂ ਤੁਸੀਂ ਤੁਹਾਡਾ ਸਾਰਾ ਕੰਮ ਹੈ ਜਿਹੜਾ ਉਹ ਆਨਲਾਈਨ ਹੋ ਰਿਹਾ ਹੈ। ਤੁਸੀਂ ਗਵਰਨਮੈਂਟ ਦੇ ਪੋਰਟਲ ਤੇ ਜਾ ਕੇ ਅਪਲਾਈ ਕਰ ਦਿਓ, ਸੇਵਾ ਕੇਂਦਰ 'ਚ ਕਰ ਦਿਓ, 1076 ਤੇ ਕਰ ਦਿਓ। ਜਦੋਂ ਇੱਕ ਹੁਣ ਕੀ ਸੀਗਾ, ਹੁਣ ਸਾਰਾ ਕੁਝ ਆਫਲਾਈਨ ਸੀਗਾ, ਫਾਈਲ ਮੇਰੇ ਟੇਬਲ ਤੇ ਪਈ ਹੈ, ਮੈਂ ਇਹਨੂੰ ਸਾਈਨ ਕਰਾਂ ਨਾ ਕਰਾਂ, ਮੈਂ ਜਿੰਨੀ ਮਰਜ਼ੀ ਵਾਰੀ। ਜਦੋਂ ਆਨਲਾਈਨ ਕੰਮ ਹੋ ਗਿਆ, ਇਹਦੇ ਵਿੱਚ ਮੈਂਸ਼ਨ ਹੋ ਗਿਆ ਕਿ ਬੰਦੇ ਨੇ ਅਪਲਾਈ ਕਰਤਾ, ਇੰਨੇ ਬੱਝਵੇਂ ਦਿਨਾਂ ਦੇ ਵਿੱਚ ਉਹਨੂੰ ਕਰਨਾ ਹੀ ਪੈਣਾ ਹੈ। ਬੰਦਾ ਕਾਗਜ਼ ਹੈ ਜਿਹੜਾ, ਜੇ ਪਟਵਾਰੀ ਜਾਂ ਕੋਈ ਕਾਗਜ਼ ਘੱਟ ਵੀ ਹੈ, ਉਹ ਇੱਕ ਵਾਰੀ ਆਬਜੈਕਸ਼ਨ ਲਾ ਸਕਦੇ ਜੀ ਭਾਈ ਤੁਹਾਡੇ ਕਾਗਜ਼ 'ਚ ਆਹ ਦੋ ਕਾਗਜ਼ ਘੱਟ ਨੇ। ਇਹ ਨਹੀਂ ਹੈ ਕਿ ਬਾਰ-ਬਾਰ ਉਹਦੀ ਖੱਜਲ ਖੁਆਰੀ ਕਰੂਗਾ। ਉਹਦੇ ਵਿੱਚ ਇਹ ਵੀ ਮੈਂਸ਼ਨ ਹੈ ਵੀ ਪਟਵਾਰੀ ਜੇ ਇਨ ਕੇਸ ਲੋੜ ਹੈ, ਵੈਸੇ ਲੋੜ ਨਹੀਂ ਹੈ, ਕਿ ਕਿੱਥੇ ਜੋ ਹੈ ਕਿੰਨੇ ਦਿਨਾਂ ਦੇ ਵਿੱਚ ਇਹ ਸਰਵਿਸ ਦੇਊਗਾ। ਜੇ ਕੋਈ ਕੰਪਲੇਂਟ ਹੈ, ਕੋਈ ਖੱਜਲ ਖੁਆਰੀ ਕਰਦਾ ਹੈ, ਕੋਈ ਪੈਸੇ ਮੰਗਦਾ ਹੈ, ਉਹਦੇ ਵਿੱਚ ਤੁਸੀਂ ਨੀਚੇ ਬਟਨ ਲੱਗਿਆ ਹੋਇਆ, ਤੁਸੀਂ ਉਹਦੇ ਜਾਓ, ਉਹਦੀ ਸ਼ਿਕਾਇਤ ਦਰਜ ਕਰੋ, ਉਹਦੀ ਜਿਹੜੀ ਮਹਿਕਮੇ ਨੂੰ ਪਤਾ ਲੱਗ ਜਾਣਾ, ਸਰਕਾਰ ਨੂੰ ਪਤਾ, ਉਹਦੀ ਖਿਚਾਈ ਹੋ ਜਾਏਗੀ। ਸੋ ਤੁਹਾਡੇ ਸਵਾਲ ਦੇ ਵਿੱਚ ਹੀ ਇਸ ਸਾਡੀ ਸਾਰੇ ਅੱਜ ਦੀ ਜੋ ਕੰਮ ਹੈ ਉਹਦਾ ਜਵਾਬ ਹੈ ਜਿਹੜਾ ਉਹ ਛੁਪਿਆ ਹੋਇਆ ਹੈ। ਹਾਂਜੀ।
ਇੱਕ ਜਿਹੜਾ ਇਹ ਅੱਜ ਦੀ ਸ਼ੁਰੂ ਕੀਤੀ ਸਕੀਮ ਪੂਰੇ ਪੰਜਾਬ 'ਚ ਲਾਗੂ ਹੋਏਗੀ? ਦੂਸਰਾ ਨਾਲ ਹੀ ਸਵਾਲ ਹੈ ਕਿ ਜਿੱਦਾਂ ਲੋਕਾਂ ਦੇ ਝਗੜੇ ਚੱਲਦੇ ਨੇ ਜ਼ਮੀਨਾਂ ਨੂੰ ਲੈ ਕੇ,
ਪੂਰੇ ਪੰਜਾਬ ਚ ਸੌਰੀ,
ਜਿਹੜੀ।
ਔਨ ਰਿਕਾਰਡ ਜਿਹੜਾ ਚੱਲ ਰਿਹਾ ਜੀ, ਆਨਲਾਈਨ ਹੋਏਗਾ ਰਿਕਾਰਡ, ਉਹ ਵੀ ਰਿਕਾਰਡ ਦੇ ਵਿੱਚ ਕਿਸ ਤਰੀਕੇ ਨਾਲ ਸਾਰਾ ਮੈਂਸ਼ਨ ਹੋਏਗਾ?
ਅੱਜ ਤੋਂ ਪੂਰੇ ਪੰਜਾਬ 'ਚ ਚੱਲ ਰਿਹਾ।
ਤੇ ਤੀਸਰਾ, ਜਿਹੜੇ ਪਟਵਾਰੀਆਂ ਦੀ ਕਮੀ ਆ, ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਨਿਸ਼ਾਨਦੇਹੀਆਂ ਦੇ ਮਾਮਲੇ ਲਟਕ ਜਾਂਦੇ ਨੇ ਕਿਉਂਕਿ ਪਟਵਾਰੀਆਂ ਦੀ ਕਮੀ ਆ। ਪਟਵਾਰੀ ਜਾਂ ਸੰਬੰਧਿਤ ਅਫਸਰ ਜਿਹੜੇ ਆ ਉਹਨਾਂ ਦੀ ਸ਼ਾਰਟੇਜ ਹੋਣ ਕਰਕੇ ਪਿੰਡਾਂ ਦੇ ਵਿੱਚ ਉਹ ਕਈ ਕਈ ਚਿਰ ਤੋਂ ਨਿਸ਼ਾਨਦੇਹੀਆਂ ਨਹੀਂ ਹੁੰਦੀਆਂ।
ਦੇਖੋ, ਇਸ ਤਰ੍ਹਾਂ ਹੈ ਕਿ ਜੋ ਇਹ ਅੱਜ ਦੀ ਸਰਵਿਸ ਹੈ, ਇਹ ਅੱਜ ਤੋਂ ਹੀ ਪੂਰੇ ਪੰਜਾਬ ਦੇ ਵਿੱਚ ਲਾਗੂ ਹੋ ਗਈ, ਨੰਬਰ 1। ਨੰਬਰ 2, ਜਿਹੜੀ ਤੁਸੀਂ ਕਹਿੰਦੇ ਹੋ ਵੀ ਪਟਵਾਰੀਆਂ ਦੀ ਸ਼ਾਰਟੇਜ ਹੈ, ਜਦੋਂ ਪਟਵਾਰੀਆਂ ਦਾ ਕੰਮ ਹੀ ਅੱਜ ਦੀ ਇਸ ਸਰਵਿਸ ਦੇ ਨਾਲ, ਅੱਜ ਦੀ ਇਸ ਕੰਮ ਦੇ ਨਾਲ ਤਕਰੀਬਨ ਤਕਰੀਬਨ 50, 55, 60% ਹੈ ਉਹ ਘਟ ਜਾਣਾ ਹੈ, ਉਹ ਕੰਮ ਰਿਡਿਊਸ ਹੋ ਜਾਣਾ ਉਹਨਾਂ ਦਾ। ਤੇ ਡੈਫੀਨੇਟਲੀ ਉਹਨਾਂ ਦਾ ਕੰਮ ਜੇ ਫੀਲਡ ਦੇ ਵਿੱਚ ਕੋਈ ਜਿੰਨਾ ਉਹਨਾਂ ਦਾ ਕੰਮ ਕੋਈ ਥੋੜ੍ਹਾ ਬਹੁਤ ਡਿਲੇਡ ਪਿਆ ਵੀ ਹੋਊਗਾ, ਉਹ ਵੀ ਸਟ੍ਰੀਮਲਾਈਨ ਹੋ ਜਾਊਗਾ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹਦੇ ਨਾਲ ਇਕੱਲੇ ਇਹ ਨਹੀਂ ਹੈ ਕਿ ਲੋਕ ਸੌਖੇ ਹੋਣਗੇ ਜਾਂ ਸਰਕਾਰ ਸੌਖੀ ਹੋਊਗੀ, ਜਿਨ੍ਹਾਂ ਲੋਕਾਂ ਨੇ ਕੰਮ ਕਰਨਾ ਪਟਵਾਰੀਆਂ ਨੇ, ਉਹਨਾਂ ਦਾ ਕੰਮ ਵੀ ਉਹ ਸਟ੍ਰੀਮਲਾਈਨ ਹੋ ਜਾਊਗਾ। ਹੋਰ ਜੀ, ਓਕੇ ਜੀ, thank you.